ਸੂਰੇ ਵਾਲੀਏ, ਤੇਰੇ ਹਰ ਇੱਕ ਜੱਫੇ ਤੇ 1000 ਹੈ ਤੇ ਮੋਟਰਸਾਈਕਲ ਵੀ ਤੇਰੇ ਲਈ ਤਿਆਰ ਹੈ। ਉਹ 1000 ਹੈ ਤੇ ਮੋਟਰਸਾਈਕਲ ਵੀ ਤੇਰੇ ਲਈ ਤਿਆਰ ਹੈ।
ਕਾਂਤੀ ਇਟਲੀ ਕਹਿੰਦੇ 2000 ਦੇਣਗੇ। ਆਹ ਰੇਡ ਦੇ ਉੱਪਰ ਕਾਂਤੀ ਇਟਲੀ 2000 ਦੇਣਗੇ। ਕਾਂਤੀ ਇਟਲੀ ਆਹ ਰੇਡ ਤੇ 2000। ਜੱਸ ਕਹਿੰਦਾ ਅੱਧਾ ਲੱਖ। ਆਓ ਸਾਹੋਕੇ ਵਾਲੇ ਨੂੰ ਫੜਾਪਾ ਮੇਰੇ ਮਿੱਤਰੋ। ਉਹ ਰੇਡ ਬਾਜਵਾ ਵਾਲੇ ਦੀ।
ਓ ਸੁੱਖੇ, ਜ਼ਿਲ੍ਹਾ ਮਾਨਸਾ ਦੀਆਂ ਗੱਲਾਂ ਹੁੰਦੀਆਂ ਕਿ ਪਿੰਡ ਭਦੌੜ ਦੀ ਫਿਰਨੀ ਤੇ ਨਵਾਂ ਮਹਿਲ ਰੀਝਾਂ ਦਾ ਸਿਰਜਾਂਗੇ, ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਗੇੜੀ ਲਾਉਂਦੇ ਮਿਲ ਜਾਂਗੇ। ਅੱਜ ਹਸਤਿੰਦਰ ਦਾ ਅਖਾੜਾ ਹੋਣਾ ਹੈ, ਗੱਲ ਬੱਬੂ ਮਾਨ ਦੀ ਹੋਣੀ ਹੈ। ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਿਖਾਉਣਾ ਏ, ਇਹ ਮਾਲਵਿੰਦਰ ਹੈ।
ਰਮਣਾ ਕਹਿੰਦੇ ਕਬੱਡੀ ਪਾ ਰਿਹਾ ਹੈ।
ਕਿਆ ਬਾਤ ਹੈ, 5-5 ਹਜ਼ਾਰ, 50-50 ਹਜ਼ਾਰ, ਅੱਧੇ ਅੱਧੇ ਲੱਖ ਦੀਆਂ ਕਬੱਡੀਆਂ ਪੈ ਰਹੀਆਂ। ਮੇਲਾ ਜੰਡਿਆਲੀ ਦੇ ਵਿੱਚ ਚੱਲਦਾ ਹੈ, ਮੇਲਾ ਲੁਧਿਆਣੇ ਦੇ ਵਿੱਚ ਚੱਲਦਾ ਹੈ। ਸਾਡਾ ਜੱਸ ਗਿੱਲ ਕੈਨੇਡਾ ਤੋਂ ਪੁੱਜਾ ਹੋਇਆ ਹੈ ਕਿ ਕਾਵਾਂ ਨੂੰ ਵੀ ਜਾਣਦਾ ਤੂੰ, ਇੱਲਾਂ ਨੂੰ ਵੀ ਜਾਣਦਾ। ਵੱਡਿਆ ਸ਼ਿਕਾਰੀਆ, ਓਏ ਤੂੰ ਜੰਡਿਆਲੀ ਵਾਲੇ ਗਿੱਲਾਂ ਨੂੰ ਨਹੀਂ ਜਾਣਦਾ। ਇੱਕ ਪਾਸੇ ਸਨੀ ਆਹ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਗਿਆ ਹੈ। ਨੰਬਰ ਜਾਫੀ ਦਾ ਹੈ, ਬਾਜਵਾ ਦੇ ਸੁੱਖੇ ਦੀ ਰੇਡ। ਅਮਰੀਕ ਕਰਦੇ ਗੱਲ ਯਾਰ।
ਅੱਜ ਦੇ ਕੱਪ ਦੇ ਚੋਟੀ ਦੀਆਂ ਲੱਗ ਰਹੀਆਂ, ਇੱਕ ਤਾੜੀ ਮਾਰ ਕੇ ਦੱਸੋ ਜਰਾ। ਅੱਧੇ ਅੱਧੇ ਲੱਖ ਦੀਆਂ ਪਾਈਆਂ ਮੁੰਡੇ ਨੇ। ਆਹ ਸਿਰਾ ਹਰ ਰੋਜ਼ ਹੀ ਕਰਵਾਉਂਦਾ ਹੈ, ਅੱਜ ਵੀ ਸਿਰਾ ਲਾ ਗਿਆ, ਪਰ ਸਾਹਮਣੇ ਵੇਖੋ।
ਤੇ ਉਧਰੋਂ ਕਹਿੰਦੇ ਹਰਪ੍ਰੀਤ ਬਾਈ ਨੇ ਆ ਅਰਪਿੰਦਰ ਲਈ 5000 ਆਖਿਆ ਸੀ, ਭੁਲੇਖੇ ਨਾਲ ਗਿਣ ਕੇ 6 ਫੜਾਇਆ ਗਿਆ। ਉਹ ਕਹਿੰਦਾ ਹੁਣ 6 ਨਿਕਲ ਗਿਆ ਜੇਬ ਚੋਂ, 6 ਹੀ ਰੱਖ ਲਓ, 6।
ਹਰ ਇੱਕ ਜੱਫੇ ਦਾ 1000 ਸਾਡਾ ਵੀਰ ਮਨੂ ਬਮਾਲੀ ਤੇ ਹਰਵੀਰ ਗਿੱਲ, ਮਨਵੀਰ ਗਿੱਲ।
ਸਾਹੋਕੇ ਵਾਲਿਓ।
ਹਰਵੀਰ ਗਿੱਲ ਤੇ ਮਨੂ ਬਮਾਲੀ ਵੱਲੋਂ ਦਿੱਤਾ ਜਾਊ। ਲਓ ਸਾਹਮਣੇ 1000।
ਵਾਲੀਆ, 1000 ਦਾ ਜੱਫਾ ਗਗਨ ਸੂਰੇ ਵਾਲੀਆ 1000 ਦਾ ਲਾ ਗਿਆ ਆ। ਪੰਜਾਬ ਪੁਲਿਸ ਵਾਲਾ ਮਾਲਾ ਗੋਬਿੰਦਪੁਰੀਆ ਮੇਰੇ ਵੀਰੋ ਕਬੱਡੀ ਪਾਉਣਾ ਦਾ ਹੋਇਆ। ਫਤਿਹਗੜ੍ਹ ਛੰਨਾ ਪਿੰਡ ਆ ਮੁੰਡੇ ਦਾ। ਓ ਸੂਰੇ ਵਾਲੀਏ, ਤੇਰੇ ਹਰ ਇੱਕ ਜੱਫੇ ਤੇ 1000 ਹੈ ਤੇ ਮੋਟਰਸਾਈਕਲ ਵੀ ਤੇਰੇ ਲਈ ਤਿਆਰ ਹੈ। ਓ 1000 ਹੈ ਤੇ ਮੋਟਰਸਾਈਕਲ ਵੀ ਤੇਰੇ ਲਈ ਤਿਆਰ ਹੈ। ਓ ਗਗਨ ਸੂਰੇ ਵਾਲੀਏ, 1000 ਹੈ ਤੇ ਮੋਟਰਸਾਈਕਲ ਵੀ ਤੇਰੇ ਲਈ ਤਿਆਰ ਹੈ। ਓ ਵਾਲਿਆ, ਤੇਰੇ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ। ਉਹ ਤੇਰੇ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ।
ਮੋਟਰਸਾਈਕਲ ਦੇ ਪਿੱਛੋਂ ਛਾਲ ਮਾਰ ਕੇ ਬੈਠ ਗਿਆ ਮਨੂ ਬਮਾਲੀ ਤੇ।
ਸੂਰੇਵਾਲ, ਮਾਲਾ ਗੋਬਿੰਦਪੁਰੀਆ। ਜੱਸ ਕੈਨੇਡਾ ਵਾਲੇ ਕਬੱਡੀ ਕੱਪ ਦੇ ਉੱਤਮ ਖਿਡਾਰੀ ਰਹੇ ਆ। ਬੋਲੇ ਸੋ ਨਿਹਾਲ।
ਕਿ ਹੁੰਦੀ ਸੀ ਗਰੀਬੀ ਨਖਰੋਂ ਮਾਰ ਕੇ ਚਪੇੜੇ ਘਰੋਂ ਕੱਢੀ। ਇਹ ਸਤਿੰਦਰ ਆਖੂਗਾ ਸਾਹਮਣੇ ਲੱਗੀ।